ਸਰ, ਜਿਹੜਾ ਇੱਕ ਕੋਈ ਮਾਮਲੇ ਦੇ ਵਿੱਚ ਆਰੋਪੀ ਫੜਿਆ ਹੈ, ਕਿਆ ਉਹਦੇ ਕੋਲੋਂ ਸਮਾਨ ਫੜਿਆ ਸੀਗਾ ਤੇ ਕੀ ਆ ਉਹਦਾ ਨਾਮ ਪਤਾ?
ਹਾਂਜੀ, ਅਸੀਂ ਕੱਲ ਸ਼ਾਮੀ ਪੁਲਿਸ ਪਾਰਟੀ ਨਾਲ ਗਸ਼ਤ ਕਰਦੇ ਹੋਏ ਰੱਤੇਵਾਲ ਸਾਈਡ ਤੋਂ ਕਾਠਗੜ੍ਹ ਸਾਈਡ ਨੂੰ ਆ ਰਹੇ ਸੀ ਤੇ ਅਸੀਂ ਜਦੋਂ ਜੱਡੀ ਗੇਟ ਕੋਲ ਪੁੱਜੇ ਤਾਂ ਇੱਕ ਨੌਜਵਾਨ ਕਾਠਗੜ੍ਹ ਸਾਈਡ ਤੋਂ ਆਉਂਦਾ ਦਿਖਾਈ ਦਿੱਤਾ। ਜਦੋਂ ਪੁਲਿਸ ਪਾਰਟੀ ਦੇਖੀ, ਉਹਨੇ ਆਪਣੇ ਹੱਥ ਵਿੱਚ ਇੱਕ ਮੁੰਮੀ ਲਿਫਾਫੀ ਫੜੀ ਸੀ, ਉਹ ਸੁੱਟ ਦਿੱਤੀ ਸੜਕ ਦੇ ਕਿਨਾਰੇ। ਉਹ ਜੋ ਉਹਨੂੰ ਚੁੱਕ ਕੇ ਆਈ ਚੈੱਕ ਕੀਤਾ ਤਾਂ ਉਹ 'ਚੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ।
ਇਹ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂਜੀ, ਤੇ ਮਾਮਲੇ ਹੈਗੇ ਤਿੰਨ ਚਾਰ ਪਹਿਲਾਂ ਹੋਰ ਵੀ ਹੈਗੇ ਮਾਮਲੇ ਦਰਜ।
ਨਾਮ ਕੀ ਦੱਸਿਆ ਇਹਦਾ?
ਰਿਤਿਕ ਲੀਲ ਸਨ of Amandeep Kumar, ਵਾਸੀ ਪਿੰਡ ਰੱਤੇਵਾਲ, ਡਾਕਟਰ ਅੰਬੇਦਕਰ ਕਲੋਨੀ।
ਤੇ ਹੁਣ ਅਦਾਲਤ ਵਿੱਚ ਪੇਸ਼ ਕਰਨ ਲੱਗੇ ਹਾਂ?
ਹਾਂਜੀ, ਅੱਜ ਅਦਾਲਤ ਵਿੱਚ ਪੇਸ਼ ਕਰਾਂਗੇ ਜੀ।
ਕੋਈ ਹੋਰ ਵੀ ਉਮੀਦ ਹੈਗੀ ਹੈ ਕਿ ਹੋਰ?
ਹਾਂਜੀ, ਹੋਰ ਵੀ ਸਾਨੂੰ ਉਮੀਦ ਆ ਜੀ ਤੋਂ ਵੀ ਹੋਰ ਵੀ ਸੁਰਾਗ ਮਿਲ ਸਕਦੇ ਆ।